ਇੱਦਾਂ ਹੀ ਸਾਥ ਦੇਂਦੇ ਰਹਿਣ ਜਿਹੜੇ ਅੱਗੇ ਆਉਣ ਵਾਲੀ ਇਲੈਕਸ਼ਨ ਹੈ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤheer ji ਨੂੰ ਜਿਤਾ ਕੇ ਭੇਜਣੀ ਹੈ ਜਿਹੜੇ ਕਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਨੇ ਦੇਖੋ ਜੀ ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਕੈਂਪਰ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ ਸੋ ਇਦਾਂ ਹੀ ਸਾਥ ਦੇਂਦੇ ਰਹਿਣ ਜਿਹੜੇ ਅੱਗੇ ਆਉਣ ਵਾਲੀ ਇਲੈਕਸ਼ਨ ਹੈ ਇੱਕ ਜ਼ੂਮ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤ ਹਿਰ ਜੀ ਨੂੰ ਜਿਤਾ ਕੇ ਭੇਜਣ ਇਹ ਸਾਡੀ ਮੰਗ ਹੈ ਧੂਰੀ ਤੋਂ ਹਲਕਾ ਵਾਸੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ voting ਕਰਨ ਜੀ ਇੱਕ ਤਰੀਕ ਨੂੰ ਜਾ ਕੇ ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਆਪਾਂ ਦੀ ਪਾਰਟੀ ਨੂੰ ਪੈਨ ਤੁਸੀਂ ਪਿੰਡ ਪਿੰਡ ਗਏ ਹੋ ਸ਼ਹਿਰ ਸ਼ਹਿਰ ਵੀ ਗਏ ਹੋ ਕਿਦਾਂ ਦਾ ਮਾਹੌਲ ਨੌਜਵਾਨਾਂ ਚ ਕਿੰਨਾ ਹੁਸ਼ਿਆਰ ਪਾਇਆ ਜਾ ਰਿਹਾ ਦੇਖੋ ਜੀ ਬਹੁਤ ਵਧੀਆ ਮਾਹੌਲ ਹੈ ਜਿਹੜੇ ਕਮਾਂ ਦੇ ਤਹਿਤ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਨੇ ਜੀ ਕੀ ਪੈਨ ਤੁਸੀਂ ਮਨ ਲਈ ਜਿਹੜਾ ਜੋਸ਼ ਚੱਲ ਰਿਹਾ ਹੈ ਇਹ ਲਗਾਤਾਰ ਤੁਹਾਡਾ ਚੱਲਦੇ ਰਹੇਗਾ ਬਿਲਕੁਲ ਜੀ ਜੇ ਪੈਨ ਪਰਵਾਹ ਦਾ ਸਾਥ ਹੋਵੇ ਤਾਂ ਇਦਾਂ ਹੀ ਚੱਲਦਾ ਰਹੂਗਾ ਜੀ ਵੋਟਰਾਂ ਦਾ ਜਿਹੜਾ ਚਾਹਾਂਗੇ ਸਾਰੇ ਪਿੰਡਾਂ ਚ ਜਾਵਾਂ ਪੰਜਾਬ ਦੇ ਮੁੱਖ ਮੰਤਰੀ ਇਤਜ਼ਾਰ ਖਸਮਾ ਸਿੰਘ ਇਮਾਨ ਬ ਕਿਉਂ ਇਸ ਤਰ੍ਹਾਂ ਮਰਗੀ ਧੂਰੀ ਵੀ ਆਗੇ ਚੋਕ ਬਿਲਕੁਲ ਜੀ ਧੂਰੀ ਸਾਡਾ ਘਰ ਹੈ ਹੁਣ ਤਾਂ ਕਿਉਂ ਨਹੀਂ ਆਉਣਗੇ ਜ਼ਰੂਰ ਆ ਕੇ ਜਾਣਗੇ ਉਹਨਾਂ ਦੇ ਰਜੇਵੇਂ ਥੋੜੇ ਜ਼ਿਆਦਾ ਨੇ ਸਾਰੇ ਪੰਜਾਬ ਚ ਜਾਣਾ ਪੈਂਦਾ ਸੋ ਧੂਰੀ ਵੀ ਆਉਣਗੇ ਲੋਕਾਂ ਨੂੰ ਮਿਲ ਕੇ ਜਾ ਇਦਾਂ ਹੀ ਸਾਥ ਦੇਂਦੇ ਰਹਿਣ ਜਿਹੜੇ ਅੱਗੇ ਆਉਣ ਵਾਲੀ ਇਲੈਕਸ਼ਨ ਹੈ ਕਿਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤheer ਜੀ ਨੂੰ ਜਿਤਾ ਕੇ ਭੇਜਣੇ ਕਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕੋ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਨੇ। ਦੇਖੋ ਜੀ ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਕੈਂਪਰਸ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ ਇੱਕ ਜ਼ੂਮ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਥੇਰ ਜੀ ਨੂੰ ਜਿਤਾ ਕੇ ਭੇਜਣ ਦੀ ਸਾਡੀ ਮੰਗ ਹੈ ਥੋੜੀ ਤੋਂ ਹਲਕਾ ਵਾਸੀ ਲੋਏ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ VOTING ਕਰਨ ਜੀ ਇੱਕ ਤਰੀਕ ਨੂੰ ਜਾ ਕੇ ਤੇ ਝਾੜੂ ਦੇ ਜਿਹੜਾ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਆਪਾਂ ਨੂੰ ਫਰਤੀ ਨੂੰ ਪਿੰਡ ਤੁਸੀਂ ਪਿੰਡ ਪਿੰਡ ਵੀ ਗਏ ਹੋ ਸ਼ਹਿਰ ਸ਼ਹਿਰ ਵੀ ਗਏ ਹੋ ਕਿੱਦਾਂ ਦਾ ਮਾਹੌਲ ਨੌਜਵਾਨਾਂ ਚ ਕਿੰਨਾ ਹੁਸ਼ਾ ਪਾਇਆ ਜਾ ਰਿਹਾ ਦੇਖੋ ਜੀ ਬਹੁਤ ਵਧੀਆ ਮਾਹੌਲ ਹੈ ਜਿਹੜੇ ਕਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹੂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਆ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਜੀ ਭੈਣ ਤੁਸੀਂ ਮਨ ਲਈ ਜਿਹੜਾ ਚੋਲ ਕੋ ਚਾਰਾ ਹੈ ਇਹ ਲਗਾਤਾਰ ਤੁਹਾਡਾ ਚੱਲੀ ਰਹੇਗਾ ਬਿਲਕੁਲ ਜੀ ਜੇ ਭੈਣ ਪਰਵਾਹ ਦਾ ਸਾਥ ਹੋਵੇ ਤਾਂ ਇਦਾਂ ਹੀ ਚੱਲੀ ਰਹੂਗਾ ਜੀ ਪਿੰਡਾਂ ਦਾ ਜਿਹੜਾ ਚਾਵਾਂਗੇ ਸਾਰੇ ਪਿੰਡਾਂ ਚ ਜਾਵਾਂ ਪੰਜਾਬ ਦੇ ਮੁੱਖ ਮੰਤਰੀ ਇਤਜ਼ਾਰ ਖਸਮਤ ਸਿੰਘ ਇਮਾਨ ਬੋਲੋ ਜਿਹੜਾ ਚੋਲ ਪੱਛਾ ਚੋਰਾ ਦੇ ਕਿੱਤੇ ਜਾ ਰਿਹਾ ਹੈ ਕਿ ਉਹ ਇਸ ਤਰ੍ਹਾਂ ਮਲਕੀ ਪੂਰੀ ਵੀ ਅੱਗੇ ਚੋਲ ਬਿਲਕੁਲ ਜੀ ਧੂਰੀ ਸਾਡਾ ਘਰ ਹੈ ਹੁਣ ਤਾਂ ਕਿਉਂ ਨਹੀਂ ਆਉਣਗੇ ਜਰੂਰ ਆ ਕੇ ਜਾਣਗੇ ਉਹਨਾਂ ਦੇ ਰਜੇਵੇਂ ਥੋੜੇ ਜ਼ਿਆਦਾ ਨਹੀਂ ਸਾਰੇ ਪੰਜਾਬ ਚ ਜਾਣਾ ਪੈਂਦਾ ਸੋ ਧੂਰੀ ਵੀ ਆਉਣਗੇ ਲੋਕਾਂ ਨੂੰ ਮਿਲ ਕੇ ਜਾ ਇੰਨਾ ਹੀ ਸਾਥ ਦੇਂਦੇ ਰਹਿਣ ਜਿਹੜੇ ਅੱਗੇ ਆਉਣ ਵਾਲੀ ਇਲੈਕਸ਼ਨ ਹੈ ਤੁਹਾਨੂੰ ਉਹਦੇ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤheer ji ਨੂੰ ਜਿਤਾ ਕੇ ਭੇਜ ਲਈ। ਜਿਹੜੇ ਕੰਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕੋਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਤੇ ਸਾਥ ਦੇ ਰਹੇ ਨੇ। ਦੇਖੋ ਜੀ ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਕੈਂਪਰ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦੇਂਦੇ ਰਹਿਣ ਜਿਹੜੇ ਅੱਗੇ ਆਉਣ ਵਾਲੀ ਇਲੈਕਸ਼ਨ ਹੈ ਇੱਕ ਜ਼ੂਮ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਰੀ ਤੋਂ ਮੀਥੇਰਜੀ ਨੂੰ ਜਿਤਾ ਕੇ ਭੇਜਣੇ ਸਾਡੀ ਮੰਗ ਹੈ ਤੁਰੀ ਤੋਂ ਹਲਕਾ ਵਾਸੀ ਲੋਕੀ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ voting ਕਰਨ ਜੀ ਇੱਕ ਤਰੀਕ ਨੂੰ ਜਾ ਕੇ ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਂਦੀ ਆਪਾਂ ਨੂੰ ਪਾਰਟੀ ਨੂੰ ਪਿੰਡ ਤੁਸੀਂ ਪਿੰਡ ਪਿੰਡ ਵੀ ਗਏ ਹੋ ਸ਼ਹਿਰ ਸ਼ਹਿਰ ਵੀ ਗਏ ਹੋ ਕਿੱਦਾਂ ਦਾ ਮਾਹੌਲ ਨੌਜਵਾਨਾਂ ਚ ਕਿੰਨਾ ਹੁਸ਼ਾ ਪਾਇਆ ਜਾ ਰਿਹਾ ਦੇਖੋ ਜੀ ਬਹੁਤ ਵਧੀਆ ਮਾਹੌਲ ਹੈ ਜਿਹੜੇ ਕਮਾਂ ਦੇ ਤਹਿਤ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਨੇ ਜੀ ਕੀ ਭੈਣ ਤੁਸੀਂ ਮਨ ਲਈ ਜਿਹੜਾ ਚੋਣ ਪ੍ਰਚਾਰ ਹੈ ਇਹ ਲਗਾਤਾਰ ਥੋੜਾ ਚੱਲੀ ਰਹੇਗਾ ਬਿਲਕੁਲ ਜੀ ਜੇ ਭੈਣ ਭਰਾਵਾਂ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ ਵੋਟਾਂ ਦਾ ਜਿਹੜਾ ਚਾਹਾਂਗੇ ਸਾਰੇ ਪਿੰਡਾਂ ਚ ਜਾਵਾਂ ਪੰਜਾਬ ਦੇ ਮੁੱਖ ਮੰਤਰੀ ਉੱਤਜ਼ਾਰ ਕੁਮਾਰ ਸਿੰਘ ਮਾਨ ਬੋਲੋ ਜਿਹੜਾ ਚੋਣ ਪੱਤਾ ਚੋਰਾ ਦੀ ਕਿੱਟਾ ਜਾ ਰਿਹਾ ਹੈ ਕਿ ਉਹ ਇਸ ਤਰ੍ਹਾਂ ਮਨ ਲਈ ਪੂਰੀ ਵੀ ਅੱਗੇ ਚੱਲ ਬਿਲਕੁਲ ਜੀ ਧੂਰੀ ਸਾਡਾ ਘਰ ਹੈ ਹੁਣ ਤਾਂ ਕੋਣੀ ਆਉਣਗੇ ਜ਼ਰੂਰ ਆ ਕੇ ਜਾਣਗੇ ਉਹਨਾਂ ਦੇ ਰਿਝੇਵੇਂ ਥੋੜੇ ਜ਼ਿਆਦਾ ਨੇ ਸਾਰੇ ਪੰਜਾਬ ਚ ਜਾਣਾ ਪੈਂਦਾ ਸਤੂਰੀ ਵੀ ਆਉਣਗੇ ਲੋਕਾਂ ਨੂੰ ਮਿਲ ਕੇ